ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ Border 2 ਦੇ ਵਿੱਚ ਦਿਲਜੀਤ ਦੋਸਾਂਝ ਦਾ ਰੋਲ ਆ। ਦਿਲਜੀਤ ਦੋਸਾਂਝ ਨੇ ਦੱਸਿਆ ਵੀ ਜਦੋਂ 1997 ਦੇ ਵਿੱਚ Border ਮੂਵੀ ਰਿਲੀਜ਼ ਹੋਈ ਸੀ ਤੇ ਸਿਨੇਮੇ 'ਚ ਲੱਗੀ ਸੀ, ਤੇ ਉਸ ਸਮੇਂ ਦਿਲਜੀਤ ਦੋਸਾਂਝ ਦੇ ਮੁਹੱਲੇ ਦੇ ਵਿੱਚੋਂ ਕਾਫੀ ਬੰਦੇ Border ਮੂਵੀ ਦੇਖਣ ਗਏ ਸੀ, ਪਰ ਦਿਲਜੀਤ ਦੋਸਾਂਝ ਕੋਲ ਘਰ ਦੀਆਂ ਤੰਗੀਆਂ ਜਾਂ ਪੈਸੇ ਨਾ ਹੁੰਦਿਆਂ ਕਰਕੇ ਇਹ ਮੂਵੀ ਸਿਨੇਮੇ ਵਿੱਚ ਨਹੀਂ ਦੇਖ ਹੋਈ। ਤੇ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਵੀ ਸਮਾਂ ਬਹੁਤ ਬਲਵਾਨ ਆ, ਘੁੰਮ ਕੇ ਕਿਸੇ ਤੇ ਵੀ ਆ ਜਾਂਦਾ, ਤਾਂ ਉਹੀ ਟਾਈਮ ਅੱਜ ਆ ਗਿਆ ਦਿਲਜੀਤ ਦੋਸਾਂਝ ਤੇ ਵੀ ਜਿਹੜੀ ਮੂਵੀ ਉਹ ਦੇਖਣ ਨੂੰ ਤਰਸਦਾ ਸੀਗਾ, ਜਿਹੜੀ ਨਹੀਂ ਦੇਖ ਹੋਈ ਸਿਨੇਮੇ ਵਿੱਚ, ਅੱਜ ਕਾਫੀ 24-25 ਸਾਲਾਂ ਬਾਅਦ ਉਹ ਮੂਵੀ ਦਾ ਦੂਜਾ ਪਾਰਟ ਆਉਣ ਲੱਗਿਆ ਵਾ Border 2, ਤੇ ਜਿਹਦੇ ਵਿੱਚ ਦਿਲਜੀਤ ਦੋਸਾਂਝ ਦਾ ਰੋਲ ਆ। ਦੇਖੋ ਕਿੱਡੀ ਵੱਡੀ ਗੱਲ ਆ, ਜਿਸ ਮੂਵੀ ਨੂੰ ਦੇਖਣ ਨੂੰ ਬੰਦਾ ਤਰਸਦਾ ਸੀ ਤੇ ਅੱਜ ਉਸੇ ਮੂਵੀ ਦੇ ਵਿੱਚ ਉਸ ਬੰਦੇ ਦਾ ਰੋਲ ਆ ਗਿਆ, ਜਿੱਦਾਂ ਕਿ ਦਿਲਜੀਤ ਦੋਸਾਂਝ ਦਾ ਰੋਲ ਆ ਉਹਦੇ ਵਿੱਚ। ਤੇ ਇਹਦੇ ਵਿੱਚ ਦਿਲਜੀਤ ਦੋਸਾਂਝ ਨਿਰਮਲਜੀਤ ਸਿੰਘ ਸੇਖੋਂ ਹੋਣਾਂ ਦਾ ਰੋਲ ਅਦਾ ਕਰ ਰਹੇ ਆ, ਜਿਹੜੇ ਕਿ ਬਹੁਤ ਵਧੀਆ ਇੱਕ ਕਿਰਦਾਰ ਆ। ਤੇ ਨਿਰਮਲਜੀਤ ਸਿੰਘ ਸੇਖੋਂ ਜੀ 17 ਜੁਲਾਈ 1945 ਤੋਂ 14 ਦਸੰਬਰ 1971 ਤੱਕ ਜਿਹੜੇ ਆ ਇੰਡੀਅਨ ਏਅਰ ਫੋਰਸ ਦੇ ਜਿਹੜੇ ਰਹੇ ਆਫੀਸਰ, ਤੇ ਇਹਨਾਂ ਨੂੰ ਪਰਮਵੀਰ ਚੱਕਰ ਵੀ ਮਿਲਿਆ ਵਾ। ਜਿਹੜੇ 1971 ਦੀ ਇੱਕ ਜੰਗ ਹੋਈ ਸੀਗੀ ਆਪਣੇ ਪਾਕਿਸਤਾਨ ਨਾਲ, ਉਹਦੇ ਵਿੱਚ ਇਹਨਾਂ ਦਾ ਕਾਫੀ ਰੋਲ ਸੀ ਵਧੀਆ, ਤੇ ਉਹਦੇ ਕਰਕੇ ਇਹਨਾਂ ਨੂੰ ਪਰਮਵੀਰ ਚੱਕਰ ਵੀ ਮਿਲਿਆ ਸੀਗਾ। ਤੇ ਇਹਨਾਂ ਦਾ ਰੋਲ ਜਿੱਦਾਂ ਫਿਲਮ ਵਿੱਚ ਬਾਕੀ ਤੁਹਾਨੂੰ ਪਤਾ ਲੱਗ ਜੂਗਾ, ਫਿਲਮ ਆਪਣੀ 23 ਤਰੀਕ ਨੂੰ ਆ ਹੀ ਜਾਣੀ, ਦੋ ਕੁ ਦਿਨ ਹੀ ਰਹਿ ਗਏ ਹੁਣ। ਤੇ ਉਹ ਫਿਲਮ ਵਿੱਚ ਬਾਕੀ ਤੁਸੀਂ ਸਾਰਾ ਦੇਖ ਲਿਓ ਕੀ ਆ। ਤੇ ਬਾਕੀ ਜੇ ਦਿਲਜੀਤ ਦੋਸਾਂਝ ਜਿਹੜੇ ਫੈਨ ਆ, ਵੀਡੀਓ ਨੂੰ ਦੇਖੋ, ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।